ਤਸਵੀਰਾਂ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਕਿ ਬੀਤੀ ਦੇਰ ਰਾਤ ਕਰੀਬ 12 ਵਜੇ ਮਰੀਜ਼ ਨਾਲ ਆਏ ਉਸਦੇ ਸਾਥੀ ਵੱਲੋਂ ਡਿਊਟੀ ਤੇ ਤੈਨਾਤ ਡਾਕਟਰ ਨਾਲ ਕੁੱਟਮਾਰ ਕਰਦਿਆਂ ਹੋਇਆਂ ਉਸ ਦਾ ਮੋਬਾਈਲ ਫੋਨ ਭੰਨ ਦਿੱਤਾ ਤੇ ਡਾਕਟਰ ਨਾਲ ਕਾਫੀ ਜ਼ਿਆਦਾ ਹੱਥੋਂ-ਪਾਈ ਵੀ ਕੀਤੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰਦਿਆਂ ਹੋਇਆਂ ਉਕਤ ਕਥਿਤ ਦੋਸ਼ੀ ਨੂੰ ਕਾਬੂ ਕਰਕੇ ਉਸ ਤੇ ਮਾਮਲਾ ਦਰਜ ਕਰ ਦਿੱਤਾ ਗਿਆ। ਉਕਤ ਸਾਰੀ ਘਟਨਾ ਸਿਵਲ ਹਸਪਤਾਲ ਦੀ ਐਮਰਜੈਂਸੀ 'ਚ ਲੱਗੇ CCTV ਕੈਮਰਿਆਂ 'ਚ ਵੀ ਕੈਦ ਹੋਈ ਹੈ। ਘਟਨਾ ਤੋਂ ਬਾਅਦ ਅੱਜ ਹਸਪਤਾਲ ਦੇ ਡਾਕਟਰ ਇਕੱਠੇ ਹੋ ਕੇ ਥਾਣਾ ਮਾਡਲ ਟਾਊਨ ਪੁਲਿਸ ਕੋਲ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪੁਲਿਸ ਤੋਂ ਕਥਿਤ ਦੋਸ਼ੀ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਬੀਤੀ ਦੇਰ ਰਾਤ ਕਰੀਬ 12 ਵਜੇ ਹਸਪਤਾਲ ਦੇ ਡਾਕਟਰ ਡਿਊਟੀ ਤੇ ਤੈਨਾਤ ਸਨ ਤੇ ਇਸ ਦੌਰਾਨ ਭੁੰਗਾ ਦੇ ਸਰਕਾਰੀ ਹਸਪਤਾਲ ਤੋਂ ਸੜਕ ਹਾਦਸੇ 'ਚ ਜ਼ਖਮੀ ਵਿਅਕਤੀ ਨੂੰ ਇੱਥੇ ਭੇਜਿਆ ਗਿਆ ਸੀ, ਜਿਸ ਦਾ ਕਿ ਆਉਂਦੇ ਸਾਰ ਹੀ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਆਉਂਦੇ ਸਾਰ ਹੀ ਜ਼ਖਮੀ ਦੇ ਇੱਕ ਸਾਥੀ ਨੇ ਪਹਿਲਾਂ ਮਹਿਲਾ ਸਟਾਫ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਫਿਰ ਡਿਊਟੀ ਡਾਕਟਰ ਨਾਲ ਬਦਤਮੀਜ਼ੀ ਕਰਦਿਆਂ ਹੋਇਆਂ ਹੱਥੋਂ-ਪਾਈ ਕਰਕੇ ਕੁੱਟਮਾਰ ਕੀਤੀ ਤੇ ਡਾਕਟਰ ਦਾ ਮੋਬਾਈਲ ਵੀ ਭੰਨ ਦਿੱਤਾ। ਡਾਕਟਰਾਂ ਨੇ ਕਿਹਾ ਕਿ ਸਟਾਫ ਵੱਲੋਂ ਜ਼ਖਮੀ ਦਾ ਚੰਗੀ ਤਰ੍ਹਾਂ ਨਾਲ ਇਲਾਜ ਕੀਤਾ ਜਾ ਰਿਹਾ ਸੀ, ਪਰੰਤੂ ਫਿਰ ਵੀ ਉਸ ਦੇ ਸਾਥੀ ਵੱਲੋਂ ਬੇਵਜ੍ਹਾ ਇਕਾਰਾ ਕੀਤਾ ਗਿਆ। ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਪਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮੁਹੱਲਾ ਬਸੀ ਖਵਾਜੂ ਦੇ ਉਕਤ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਹੋਇਆ
ਤੇ ਰਾਤੀ 12 ਕੁ ਵਜੇ ਦੇ ਕਰੀਬ ਰੈਫਰਲ ਪੇਸ਼ੈਂਟ ਆਏ ਸੀਗੇ ਸਾਡੀ ਐਮਰਜੈਂਸੀ ਦੇ ਵਿੱਚ ਸਿਵਲ ਹਸਪੀਟਲ ਹੁਸ਼ਿਆਰਪੁਰ ਭੁੰਗੇ ਤੋਂ ਰੋਡ ਸਾਈਡ ਐਕਸੀਡੈਂਟ ਵਾਲੇ। ਉਹਨਾਂ 'ਚ ਇੱਕ ਪੇਸ਼ੈਂਟ ਸੀਰੀਅਸ ਵੀ ਸੀਗਾ ਤੇ ਮੇਰੇ ਡਾਕਟਰ ਡਾਕਟਰ ਰਾਮਵੀਰ ਹੈਗੇ ਜਿਹੜੇ ਕਿ ਡਿਊਟੀ ਤੇ ਤਾਇਨਾਤ ਸੀਗੇ। ਉਹਨਾਂ ਨੇ ਪ੍ਰੋਪਰ ਉਹਨਾਂ ਦੀ ਟਰੀਟਮੈਂਟ ਕੀਤੀ, ਫਸਟ ਏਡ ਦਿੱਤੀ, ਈਵਨ ਸੂਚਰਸ ਲੱਗਣ ਵਾਲੇ ਸੀ, ਟਾਂਕੇ ਲੱਗਣ ਵਾਲੇ ਸੀ, ਟਾਂਕੇ ਵੀ ਲਗਾਏ, ਬਲੱਡ ਸੈਂਪਲ ਲੈ ਕੇ ਲੈਬੋਰਟਰੀ 'ਚ ਭੇਜਿਆ, ਜਿੱਥੇ ਕਿ ਲੈਬੋਰਟਰੀ ਟੈਕਨੀਸ਼ੀਅਨ ਦੇਖਦਾ ਹੈਗਾ ਸੈਂਪਲ ਲੈਣਾ ਹੈ ਕਿ ਨਹੀਂ ਲੈਣਾ ਹੈਗਾ, ਕਿਸ ਵੇਲੇ ਉਹਨੂੰ ਪ੍ਰੋਸੈਸ ਕਰਨਾ ਹੈਗਾ, ਕਿੰਨੀ ਐਮਰਜੈਂਸੀ ਹੈ, ਉਹ ਡਾਕਟਰ ਦੱਸ ਦਿੰਦਾ ਉਹਨਾਂ ਨੂੰ। ਪਰ ਉਹਨਾਂ ਦੇ ਨਾਲ ਇੱਕ ਹੋਰ ਉਹਨਾਂ ਦਾ ਅਟੈਂਡੈਂਟ ਆਇਆ ਹੋਇਆ ਸੀ, ਜਿਹਨੇ ਭੋਲਾ, ਜਿਹਦਾ ਨਾਮ ਦੱਸ ਰਹੇ ਡਾਕਟਰ ਸਾਹਿਬ, ਕਿ ਜਿਹਨੇ ਕਿ ਬਹੁਤ ਜ਼ਿਆਦਾ ਉੱਥੇ ਸ਼ੋਰ ਮਚਾਇਆ ਔਰ ਵੀਡੀਓ ਬਣਾਉਣ ਲੱਗ ਪਿਆ, ਜਦ ਕਿ ਉਹਨਾਂ ਨੇ ਮਨਾ ਵੀ ਕੀਤਾ ਕਿ ਤੁਸੀਂ ਇੱਥੇ ਫੀਮੇਲ ਸਟਾਫ ਹੈ, ਉੱਥੇ ਸਟਾਫ ਨਰਸ ਖੜੀ ਹੈ। ਵੀਡੀਓਗ੍ਰਾਫੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਉਹਦੇ ਵੱਲ ਮੂੰਹ, ਕੈਮਰੇ ਦਾ ਮੂੰਹ ਕਰਕੇ ਫੋਟੋ ਬਣਾਉਣ ਲੱਗ ਪਿਆ, ਵੀਡੀਓ ਬਣਾਉਣ ਲੱਗ ਪਿਆ। ਉਹਨਾਂ ਨੇ ਰੋਕਿਆ ਤੇ ਇਹਨਾਂ ਦੇ ਨਾਲ ਵੀ ਹਾਥਾਪਾਈ ਕੀਤੀ ਔਰ ਇਹਨਾਂ ਨੂੰ ਧੱਕਾ ਦਿੰਦੇ ਹੋਏ ਬਾਹਰ ਮੇਨ ਗੇਟ ਤੱਕ ਈਵਨ ਲੈ ਗਿਆ। ਤੇ ਉਸ ਤੋਂ ਬਾਅਦ ਅਸੀਂ ਪੁਲਿਸ 'ਚ ਕੰਪਲੇਂਟ ਕੀਤੀ, ਪੁਲਿਸ ਵਾਲੇ ਆਏ ਸੀਗੇ ਤੇ ਉਹਨੂੰ ਲੈ ਗਏ। ਤੇ ਹੁਣ ਅਸੀਂ ਡਿਸਾਈਡ ਕਰਦੇ ਹਾਂ ਆਪਣੇ ਹਾਇਰ ਅਥਾਰਟੀਜ਼ ਦੇ ਨਾਲ ਕਿ ਨੈਕਸਟ ਸਟੈਪ ਕੀ ਕਰਨਾ ਹੈਗਾ।
ਜੀ ਡਾਕਟਰ ਸਾਹਿਬ।
ਬਸ ਇਹ ਆਪਾਂ ਨੈਕਸਟ ਟਾਈਮ ਇਹ ਚੀਜ਼ ਦੁਬਾਰਾ ਰਿਪੀਟ ਨਾ ਹੋਵੇ, ਇਸ ਲਈ ਸੀ ਆਪਾਂ ਬਾਕੀ ਚੀਜ਼ ਆਪਣੇ ਹਾਇਰ ਅਥਾਰਟੀ ਦੇ ਨਾਲ ਡਿਸਕਸ ਕਰਾਂਗੇ।
ਪਰ ਲੱਗਦਾ ਨਹੀਂ ਕਈ ਵਾਰ ਡਾਕਟਰ ਸਾਹਿਬ ਤਾਂ ਆਪਣਾ ਪੂਰਾ ਕੰਮ ਉੱਥੇ ਇਮਾਨਦਾਰੀ ਨਾਲ ਕਰਦੇ ਨੇ, ਲੋਕੀ ਆ ਕੇ ਥੋੜਾ ਜਿਹਾ ਅਗਰੈਸਿਵ ਕਰਕੇ ਕੰਮ ਦੇ ਵਿੱਚ ਡਿਸਟਰਬੈਂਸ ਕਰਦੇ ਨੇ।
ਆਪਾਂ ਹਮੇਸ਼ਾ ਵੀ ਸੀ ਮੋਟਿਵ ਇਹੀ ਸੀਗਾ ਕਿ ਡਾਕਟਰ ਹਮੇਸ਼ਾ, ਕੋਈ ਵੀ ਡਾਕਟਰ ਵਧੀਆ ਤਰੀਕੇ ਨਾਲ ਕੰਮ ਕਰਦਾ ਹੁੰਦਾ, ਉਹ ਆ ਕੇ ਜੱਜ ਕਰਨਾ ਡਾਕਟਰ ਕੰਮ ਸਹੀ ਕਰ ਰਿਹਾ ਕਿ ਨਹੀਂ, ਉਹ ਬਹੁਤ ਮਾੜੀ ਗੱਲ ਹੈ। ਇਹ 12:30, 3 ਵਜੇ, 4 ਵਜੇ ਵੀ ਜਾਗਦੇ ਰਹੀਦਾ ਇਹਨਾਂ ਲਈ।
ਇਹ ਜੋ ਤੁਹਾਡੇ ਨਾਲ ਵਾਰਦਾਤ ਹੋਈ, ਕਿੰਨੇ ਵਜੇ ਦਾ ਟਾਈਮ ਸੀ?
12:30, 1 ਵਜੇ।
ਐਮਰਜੈਂਸੀ ਡਿਊਟੀ ਹੁੰਦੀ?
Emergency duty. ਬਾਕੀ ਆਪਾਂ ਸੀਨੀਅਰ ਬੰਦੇ ਜੋ ਕਹਿਣਗੇ ਉਸ ਹਿਸਾਬ ਨਾਲ ਕਰਾਂਗੇ।
ਆਪਣਾ ਐਮਰਜੈਂਸੀ ਡਾਕਟਰ ਸਾਹਿਬ ਤੇ ਹੋਈ ਹੈ ਗੱਲਬਾਤ, ਕੀ ਪੂਰਾ ਮਾਮਲਾ?
ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ ਸੀਐਮਓ ਸਾਹਿਬ ਤੇ ਹੋਰ ਡਾਕਟਰ ਸਾਹਿਬ, ਡਾਕਟਰ ਸਾਹਿਬਾਨ ਜਿਹੜੇ ਹੈਗੇ ਆ, ਇੱਕ ਕੰਪਲੇਂਟ ਲੈ ਕੇ ਆਏ ਸੀਗੇ ਥਾਣਾ ਮਾਡਲ ਟਾਊਨ ਦੇ ਵਿੱਚ ਕਿ ਰਾਤੀ ਜਿਹੜੇ ਡਿਊਟੀ ਤੇ ਡਾਕਟਰ ਸਾਹਿਬ ਸੀਗੇ, ਉਹਨਾਂ ਦੇ ਨਾਲ ਵਿਕਾਸ ਭੋਲਾ ਨਾਂ ਦਾ ਜਿਹੜਾ ਵਿਅਕਤੀ ਆ, ਬਸੀ ਖਵਾਜੂ ਦਾ ਰਹਿਣ ਵਾਲਾ ਆ, ਉਹਨੇ ਜਿਹੜਾ ਆ ਹੱਥੋਂ ਪਾਈ ਕੀਤੀ ਹੈ ਤੇ ਉਹਨਾਂ ਦਾ ਜਿਹੜਾ ਮੋਬਾਈਲ ਤੋੜ ਦਿੱਤਾ ਆ। ਅਸੀਂ ਵੈਰੀਫਾਈ ਕੀਤਾ ਆ ਸਾਰਾ ਤੇ ਵਿਕਾਸ ਭੋਲਾ ਜਿਹੜਾ ਬਸੀ ਖਵਾਜੂ ਦਾ ਰਹਿਣ ਵਾਲਾ, ਇਹਦਾ ਰਿਲੇਟਿਵ ਸੀਗੇ ਕੋਈ, ਉਹ ਐਡਮਿਟ ਸੀਗੇ ਤੇ ਇਹ ਇਹਨਾਂ ਦੀ ਜਿਹੜੀ ਹੈਗੀ ਆ ਉਹ ਟ੍ਰੀਟਮੈਂਟ ਨੂੰ ਲੈ ਕੇ ਥੋੜ੍ਹਾ ਜਿਹਾ ਇਹਨਾਂ ਦੀ ਆਪ ਨੂੰ ਜਿਹੜਾ ਬਹਿਸਬਾਜ਼ੀ ਹੋਈ ਆ ਤੇ ਉਹਨਾਂ ਨੇ ਜਿਹੜਾ ਡਾਕਟਰ ਸਾਹਿਬ ਤੇ ਹੱਥੋਂ ਪਾਈ ਕੀਤੀ ਆ ਤੇ ਉਹਨਾਂ ਦੀ ਜਿਹੜੀ ਸਰਕਾਰੀ ਡਿਊਟੀ ਕਰਦੇ ਹੋਏ ਜਿਹੜਾ ਹੈਗਾ ਡਿਊਟੀ ਦੇ ਵਿੱਚ ਵਿਘਨ ਪਾਇਆ ਆ ਤੇ ਉਹ ਅਸੀਂ ਡਾਕਟਰ ਸਾਹਿਬ ਦੀ ਸਟੇਟਮੈਂਟ ਲੈ ਲਈ ਹੋਈ ਆ ਤੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਵਾਂਗੇ ਜੀ।